ਵਰਦਾਨ ਵੱਖ-ਵੱਖ ਆ, ਪਰ ਵਰਦਾਨ ਪਰਮੇਸ਼ਰ ਸਾਡੀ ਯੋਗਤਾ ਦੇ ਅਨੁਸਾਰ ਸਾਨੂੰ ਦਿੰਦਾ ਆ। ਅਸੀਂ ਆਪਣੀ ਯੋਗਤਾ ਨੂੰ ਕਿਵੇਂ ਵਧਾਉਣਾ ਆ, ਉਹਦੇ ਵਾਸਤੇ ਸਾਨੂੰ ਆਪਣੇ ਆਪ ਨੂੰ ਵੱਧ ਜਿਹੜਾ ਫਾਸਟਿੰਗ ਦੇ ਵਿੱਚ ਲੈ ਕੇ ਜਾਣਾ ਪੈਂਦਾ ਆ, ਵੱਧ ਪ੍ਰਾਰਥਨਾ ਦੇ ਵਿੱਚ ਲੈ ਕੇ ਜਾਣਾ ਪੈਂਦਾ ਆ, ਜ਼ਿਆਦਾ ਪਰਮੇਸ਼ਰ ਦੇ ਕੰਮਾਂ ਨੂੰ ਕਰਨ ਦੀ ਲੋੜ ਆ, ਜ਼ਿਆਦਾ ਪਰਮੇਸ਼ਰ ਦੇ ਹਰ ਇੱਕ ਉਸ ਐਕਟੀਵਿਟੀ ਨੂੰ ਕਰਨ ਦੀ ਲੋੜ ਆ ਜਿਹਦੇ ਦੁਆਰਾ ਸਾਡੀਆਂ ਬਰਕਤਾਂ ਦੇ ਦੁਆਰ ਖੁੱਲ੍ਹਦੇ ਆ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜਦੋਂ ਅਸੀਂ ਪ੍ਰਭੂ ਦੇ ਲਈ ਕੰਮ ਕਰਾਂਗੇ, ਜਦੋਂ ਅਸੀਂ ਪ੍ਰਭੂ ਦੇ ਲਈ ਦੌੜ ਕਰਾਂਗੇ, ਹਾਲੇਲੂਇਆ। ਸੰਤ ਪੌਲੁਸ ਬਾਈਬਲ ਵਿੱਚ ਕਹਿੰਦਾ ਕਹਿੰਦਾ ਮੈਂ ਇੱਕ ਚੰਗੀ ਦੌੜ ਦੌੜ ਚੁੱਕਾ ਹਾਂ। ਕਿਉਂਕਿ ਜਦ ਸੰਤ ਪੌਲੁਸ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਸਵੀਕਾਰ ਕੀਤਾ, ਬਪਤਿਸਮਾ ਲਿਆ ਅਤੇ ਪਰਮੇਸ਼ਰ ਦੇ ਕੰਮਾਂ ਵਿੱਚ ਲੱਗਾ, ਸਭ ਤੋਂ ਜ਼ਿਆਦਾ ਜਿਹੜੀ ਮਿਹਨਤ ਆ ਉਹ ਸੰਤ ਪੌਲੁਸ ਨੇ ਕੀਤੀ। ਹਾਲੇਲੂਇਆ। ਸੰਤ ਪੌਲੁਸ ਨੇ, ਕੋਈ ਚੇਲਾ ਨਹੀਂ ਸੀ ਉਹਦੇ ਵਰਗਾ, ਉਹ ਅਲੱਗ ਸੀ, ਉਹ ਡਿਫਰੈਂਸ ਸੀ। ਬਾਕੀ ਚੇਲੇ ਝਿਜਕਦੇ ਸੀ ਕਿਤੇ ਪ੍ਰਚਾਰ ਕਰਨ ਤੋਂ, ਲੋਕਾਂ ਵਿੱਚ ਬੋਲਣ ਤੋਂ, ਕੁਛ ਸ਼ਰੇਆਮ ਕਈ ਕੰਮ ਕਰਨ ਤੋਂ, ਪਰ ਜਿਹੜਾ ਪੌਲਸ ਸੀ ਉਹ ਵੱਖ-ਵੱਖ ਦੇਸ਼ਾਂ ਵਿੱਚ ਗਿਆ। ਉਹ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਉਹਨੇ ਸੁਭ ਸਮਾਚਾਰ ਦਾ ਪ੍ਰਚਾਰ ਕੀਤਾ ਅਤੇ ਬਹੁਤ ਸਾਰੇ ਲੋਕਾਂ ਨੂੰ ਪਰਮੇਸ਼ਰ ਦੇ ਰਾਜ ਦੇ ਲਈ ਖਿੱਚਿਆ। ਹਾਲੇਲੂਇਆ। ਇਸੇ ਕਰਕੇ ਉਹਦੀ ਸੇਵਕਾਈ ਸਭ ਚੇਲਿਆਂ ਨਾਲੋਂ ਜਿਹੜੀ ਸੀ ਉਹ ਉੱਤਮ ਸੇਵਕਾਈ ਸੀ। ਹਾਲੇਲੂਇਆ। ਵਰਦਾਨ ਵੱਖ-ਵੱਖ ਆ, ਪਰ ਵਰਦਾਨ ਪਰਮੇਸ਼ਰ ਸਾਡੀ ਯੋਗਤਾ ਦੇ ਅਨੁਸਾਰ ਸਾਨੂੰ ਦਿੰਦਾ ਆ। ਹੁਣ ਅਸੀਂ ਆਪਣੀ ਯੋਗਤਾ ਨੂੰ ਕਿਵੇਂ ਵਧਾਉਣਾ ਆ? ਹਾਲੇਲੂਇਆ। ਅਸੀਂ ਆਪਣੀ ਯੋਗਤਾ ਨੂੰ ਕਿਵੇਂ ਵਧਾਉਣਾ? ਕਿੰਨੇ ਜਾਣੇ ਚਾਹੁੰਦੇ ਆ ਕਿ ਮੈਂ ਜਿਹੜੀ ਉਹ ਡਬਲ ਬਰਕਤ ਪਾਵਾਂ? ਹਾਲੇਲੂਇਆ। ਜੋ ਡਬਲ ਮਸਹ, ਜੋ ਡਬਲ ਆਸ਼ੀਸ਼ ਚਾਹੁੰਦੇ ਆ, ਫਿਰ ਉਹਦੇ ਵਾਸਤੇ ਸਾਨੂੰ ਆਪਣੀ ਜਿਹੜੀ ਸਟਰੈਂਥ ਆ ਉਹਨੂੰ ਡਬਲ ਕਰਨਾ ਪੈਣਾ। ਹਾਲੇਲੂਇਆ। ਮੰਨ ਲਓ ਜਿਹੜਾ ਇੱਕ ਇਨਸਾਨ ਆ ਜਿਹੜਾ ਸਿਰਫ ਪੰਜਾਹ ਕਿਲੋ weight ਚੁੱਕ ਸਕਦਾ ਆ, ਉਹਦੇ ਤੋਂ ਅੱਗੇ ਉਹਦੇ ਚ ਪਾਵਰ ਨਹੀਂ ਆ। ਜੇਕਰ ਉਹਨੂੰ ਪੰਜਾਹ ਦੀ ਬਜਾਏ ਪਚੱਤਰ ਕਿਲੋ weight ਭਾਰ ਚੁੱਕਣਾ ਪੈ ਜੇ ਤੇ ਉਹਨੂੰ ਜ਼ਿਆਦਾ ਕੀ ਖਾਣੀ ਪਵੇਗੀ? ਖੁਰਾਕ ਖਾਣੀ ਪਵੇਗੀ। ਰਾਈਟ ਔਰ ਰੋਂਗ? ਉਹਨੂੰ ਜ਼ਿਆਦਾ ਤਾਕਤ ਜਿਹੜੀ ਉਹ ਹਾਸਲ ਕਰਨੀ ਪਵੇਗੀ। ਹਾਲੇਲੂਇਆ। ਉਹਨੂੰ ਜ਼ਿਆਦਾ ਆਪਣੇ ਉੱਤੇ ਮਿਹਨਤ ਕਰਨੀ ਪਵੇਗੀ ਕਿ ਮੈਂ ਪੰਜਾਹ ਦੀ ਬਜਾਏ ਪਚੱਤਰ ਕਿਲੋ weight ਜਿਹੜਾ ਆ ਉਹ ਚੁੱਕ ਸਕਾਂ। ਹਾਲੇਲੂਇਆ।
ਇਸੇ ਤਰ੍ਹਾਂ ਜਦੋਂ ਅਸੀਂ ਖੁਦਾ ਦੇ ਕੋਲੋਂ ਕੋਈ ਬਰਕਤ ਲੈਣੀ ਆ, ਕੋਈ ਆਸ਼ੀਸ਼ ਲੈਣੀ ਆ, ਉਹਦੇ ਵਾਸਤੇ ਸਾਨੂੰ ਆਪਣੇ ਆਪ ਨੂੰ ਵੱਧ ਜਿਹੜਾ ਫਾਸਟਿੰਗ ਦੇ ਵਿੱਚ ਲੈ ਕੇ ਜਾਣਾ ਪੈਂਦਾ ਆ, ਵੱਧ ਪ੍ਰਾਰਥਨਾ ਦੇ ਵਿੱਚ ਲੈ ਕੇ ਜਾਣਾ ਪੈਂਦਾ ਆ, ਜ਼ਿਆਦਾ ਪਰਮੇਸ਼ਰ ਦੇ ਕੰਮਾਂ ਨੂੰ ਕਰਨ ਦੀ ਲੋੜ ਆ, ਜ਼ਿਆਦਾ ਪਰਮੇਸ਼ਰ ਦੇ ਹਰ ਇੱਕ ਉਸ ਐਕਟੀਵਿਟੀ ਨੂੰ ਕਰਨ ਦੀ ਲੋੜ ਆ ਜਿਹਦੇ ਦੁਆਰਾ ਸਾਡੀਆਂ ਬਰਕਤਾਂ ਦੇ ਦੁਆਰ ਖੁੱਲਦੇ ਆ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਕਿਉਂਕਿ ਬਰਕਤਾਂ ਦੇ ਦੁਆਰ ਜਿਹੜੇ ਆ, ਉਹ ਇਦਾਂ ਨਹੀਂ ਖੁੱਲਦੇ। ਉਹਦੇ ਵਾਸਤੇ ਸਾਨੂੰ ਵਰਕ ਕਰਨਾ ਪੈਂਦਾ ਆ, ਸਾਨੂੰ ਮਿਹਨਤ ਕਰਨੀ ਪੈਂਦੀ ਆ। We have to do that things which God has told us. Hallelujah. ਉਹ ਹਰ ਇੱਕ ਕੰਮ ਸਾਨੂੰ ਕਰਨਾ ਪਵੇਗਾ ਜਿਹੜਾ ਖੁਦਾ ਨੇ ਸਾਨੂੰ ਆਖਿਆ। ਅਸੀਂ ਬਰਕਤ ਵੱਡੀ ਚਾਹੁੰਦੇ ਆ, ਪਰ ਪ੍ਰਾਰਥਨਾ ਨਹੀਂ ਕਰਨਾ ਚਾਹੁੰਦੇ। ਅਸੀਂ ਬਰਕਤ ਵੱਡੀ ਚਾਹੁੰਦੇ ਆ, ਪਰ ਚਰਚ ਨਹੀਂ ਆਉਣਾ ਚਾਹੁੰਦੇ। ਅਸੀਂ ਬਰਕਤ ਵੱਡੀ ਚਾਹੁੰਦੇ ਆ, ਪਰ ਸੇਵਾ ਨਹੀਂ ਕਰਨਾ ਚਾਹੁੰਦੇ।